ਸਤਿ ਸ੍ਰੀ ਅਕਾਲ ਦੋਸਤੋ। ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੇੜੇ ਆ ਰਹੀਆਂ, ਤਿਵੇਂ ਤਿਵੇਂ ਵੱਡੀਆਂ ਪਾਰਟੀਆਂ ਦੇ ਵੱਡੇ ਆਗੂਆਂ ਦੇ ਜਿਹੜੇ ਸੁਰ ਹੈ, ਉਹ ਬਦਲਦੇ ਨਜ਼ਰ ਆ ਰਹੇ ਹੈ। ਸੋਸ਼ਲ ਮੀਡੀਆ ਦੇ ਉੱਪਰ ਰੋਜ਼ ਨਿੱਤ ਨਵੀਆਂ ਖਬਰਾਂ ਜਿਹੜੀਆਂ ਦੇਖਣ ਤੇ ਸੁਣਨ ਨੂੰ ਮਿਲ ਰਹੀਆਂ ਵੱਡੀਆਂ ਪਾਰਟੀਆਂ ਚੋਂ, ਪੰਜਾਬ ਦੇ ਰਵਾਇਤੀ ਪਾਰਟੀਆਂ ਉਹਨਾਂ ਦੇ ਲੀਡਰਾਂ ਵੱਲੋਂ। ਜਿਵੇਂ ਕਿ ਪਿਛਲੀ ਇੱਕ ਪੋਡਕਾਸਟ ਇੰਟਰਵਿਊ ਦੇ ਵਿੱਚ Captan Amrinder ਸਿੰਘ ਨੇ ਇਹ ਬਿਆਨ ਦਿੱਤਾ ਸੀ ਕਿ ਉਹਨਾਂ ਨੂੰ Congress ਦੀ ਜਿਹੜੀ ਹੈ ਉਹ ਯਾਦ ਆਉਂਦੀ ਹੈ, ਕਿਉਂਕਿ ਭਾਜਪਾ ਦੇ ਵਿੱਚ ਉਹ ਚਲੇ ਗਏ ਨੇ। ਭਾਜਪਾ ਦੇ ਵਿੱਚ ਜ਼ਮੀਨੀ ਪੱਧਰ ਦੇ ਜਿਹੜੇ ਨੇਤਾ ਨੇ, ਉਹਨਾਂ ਦੀ ਪੁੱਛ ਪ੍ਰਤੀਤ ਬਹੁਤ ਘੱਟ ਹੈ। ਘੱਟ ਕੀ ਹੈ ਕਿ ਨਾ ਮਾਤਰ ਹੈ। ਉਹਨਾਂ ਨੇ ਇਹ ਗੱਲ ਕਹੀ ਕਿ ਦਿੱਲੀ ਹਾਈ ਕਮਾਂਡ ਬੀਜੇਪੀ ਹੀ ਸਾਰੇ ਫੈਸਲੇ ਲੈਂਦੀ ਹੈ, ਜ਼ਮੀਨੀ ਲੈਵਲ ਦੇ ਨੇਤਾਵਾਂ ਨੂੰ ਕਿਸੇ ਵੀ ਫੈਸਲੇ ਦੇ ਵਿੱਚ ਨਹੀਂ ਪੁੱਛਿਆ ਜਾਂਦਾ। ਪਰ ਨਾਲ ਹੀ ਉਹਨਾਂ ਨੇ Congress ਦੇ ਸੋਹਲੇ ਗਾਏ ਕਿ ਜੋ ਦੇਸ਼ ਆਜ਼ਾਦ ਹੋਇਆ, Congress ਪੂਰੇ ਭਾਰਤ ਦੀ ਸਭ ਤੋਂ ਵੱਡੀ ਪਾਰਟੀ ਹੈ। ਇੱਥੇ ਇਸ ਤਰ੍ਹਾਂ ਨਹੀਂ ਸੀ, ਇੱਥੇ ਜ਼ਮੀਨੀ ਪੱਧਰ ਦੇ ਨੇਤਾਵਾਂ ਦੇ ਨਾਲ ਗੱਲਬਾਤ, ਸਲਾਹ ਮਸ਼ਵਰਾ ਕਰਨ ਤੋਂ ਬਾਅਦ ਹੀ ਪਾਰਟੀ ਦੇ ਸਬੰਧ ਦੇ ਵਿੱਚ, ਟਿਕਟਾਂ ਦੇ ਸਬੰਧ ਦੇ ਵਿੱਚ ਜਿਹੜੇ ਫੈਸਲੇ ਉਹ ਲਏ ਜਾਂਦੇ ਸੀ। ਕਿਉਂਕਿ ਮੈਡਮ ਨਵਜੋਤ ਕੌਰ ਸਿੱਧੂ ਦੇ ਬਿਆਨ ਤੋਂ ਬਾਅਦ Congress ਦੇ ਵਿੱਚ ਜਿਹੜੀ ਹਲਚਲ ਪੈਦਾ ਹੋਈ ਸੀ, ਉਹਦੇ ਸਬੰਧ ਦੇ ਵਿੱਚ ਪੱਤਰਕਾਰ ਵੱਲੋਂ ਪੁੱਛੇ ਸਵਾਲ ਦੇ ਜਵਾਬ ਦੇ ਵਿੱਚ Captan Amrinder ਸਿੰਘ ਇਹ ਬਿਆਨ ਦੇ ਰਹੇ ਸਨ ਕਿ ਭਾਜਪਾ ਦੇ ਵਿੱਚ ਓਨੀ ਵੁੱਕਤ ਸੀਨੀਅਰ ਲੀਡਰਾਂ ਦੀ ਨਹੀਂ ਹੈ, ਖਾਸ ਕਰਕੇ ਪੰਜਾਬ ਦੇ। ਇਸ ਦੇ ਨਾਲ ਹੀ ਪੰਜਾਬ ਦੇ ਉਪ ਮੁੱਖ ਮੰਤਰੀ ਤੇ ਸੰਸਦ ਮੈਂਬਰ Sukhjinder Randhawa ਨੇ ਜਿਹੜਾ ਹੁਣ ਸਾਬਕਾ ਮੁੱਖ ਮੰਤਰੀ Captan Amrinder ਸਿੰਘ ਦੇ ਉਸ ਬਿਆਨ ਨੂੰ ਸਹੀ ਕਿਹਾ ਕਿ ਜੋ ਉਹਨਾਂ ਨੇ ਬੀਤੇ ਦਿਨ ਦਿੱਤਾ ਸੀ ਕਿ ਇੱਕ ਇੰਟਰਵਿਊ ਦੇ ਵਿੱਚ ਕੈਪਟਨ ਸਾਹਿਬ ਨੇ ਕਿਹਾ ਸੀ, Sukhjinder Singh Randhawa ਦਾ ਕਹਿਣਾ ਹੈ ਕਿ Congress ਦੇ ਦਿਨਾਂ ਨੂੰ ਯਾਦ ਕੀਤਾ ਉਹਨਾਂ ਨੇ, ਉਹਨਾਂ ਨੂੰ ਦੋਸਤਾਂ ਦਾ ਦੋਸਤ ਤੇ ਇੱਕ ਕੁਸ਼ਲ ਰਾਜਨੇਤਾ ਦੱਸਿਆ ਸੁਖਜਿੰਦਰ ਸਿੰਘ ਨੇ Captan Amrinder ਸਿੰਘ ਨੂੰ। ਉਹਨਾਂ ਨੇ ਕਿਹਾ ਕਿ Captan Amrinder ਸਿੰਘ ਧਰਮ ਨਿਰਪੱਖ ਇੱਕ ਪ੍ਰਸ਼ਾਸਕ ਅਤੇ ਰਾਜ ਅਗਵਾਈ ਕਰਨ ਵਾਲਾ ਵਿਅਕਤੀ ਸੀ। ਹਰ ਕਿਸੇ ਦੇ ਵਿੱਚ ਕਮੀਆਂ ਹੁੰਦੀਆਂ, ਕਿਸੇ ਦੇ ਕੁਝ ਪਲੱਸ ਪੁਆਇੰਟ ਵੀ ਹੁੰਦੇ ਹੈ, ਕਿਸੇ ਦੇ ਕੁਝ ਮਾਈਨਸ ਪੁਆਇੰਟ ਵੀ ਉਹਨਾਂ ਨੇ ਕਿਹਾ ਹੁੰਦੇ ਹੈ, ਪਰ ਕੁੱਲ ਮਿਲਾ ਕੇ ਕੈਪਟਨ ਸਾਹਿਬ ਸਕਾਰਾਤਮਕ ਪੁਆਇੰਟ ਉਹਨਾਂ ਦੇ ਵਿੱਚ ਜ਼ਿਆਦਾ ਸੀ। ਉਹਨਾਂ ਨੇ ਕਿਹਾ ਕਿ ਜੋ ਵੀ ਉਹਨਾਂ ਨੇ ਆਪਣੀ ਇੰਟਰਵਿਊ 'ਚ ਕਿਹਾ ਉਹ ਸਹੀ ਕਿਹਾ। ਕੈਪਟਨ ਦੀ ਇੱਕ ਗੱਲ ਹੈ ਕਿ ਜੋ ਉਹਨਾਂ ਦੇ ਦਿਲ ਵਿੱਚ ਹੁੰਦਾ ਉਹੀ ਜ਼ੁਬਾਨ 'ਤੇ ਹੁੰਦਾ। ਪਤਾ ਨਹੀਂ ਉਹਨਾਂ ਨੇ ਕਿਹਾ ਕਿ ਸਾਡੇ ਵਿਚਕਾਰ ਉਸ ਵੇਲੇ ਕੀ ਹੋਇਆ ਕਿ ਮੈਨੂੰ ਤਾਂ ਯਾਦ ਵੀ ਨਹੀਂ ਕਿ ਸਾਡੀ ਜਿਹੜੀ ਸੀ ਗੱਲ ਕਿਸ ਗੱਲ 'ਤੇ ਵਿਗੜ ਗਈ ਸੀ ਜਦੋਂ ਅਸੀਂ ਪਾਰਟੀ ਦੇ ਵਿੱਚ ਇਕੱਠੇ ਕੰਮ ਕਰਦੇ ਸੀ। ਪੰਜਾਬ ਦੇ ਉਪ ਮੁੱਖ ਮੰਤਰੀ Sukhjinder Singh Randhawa ਨੇ Captan Amrinder ਸਿੰਘ ਦੇ ਬਾਰੇ 'ਚ ਇਹ ਗੱਲ ਕਹੀ ਕਿ ਉਹਨਾਂ ਨੇ ਕਿਹਾ ਕਿ Congress ਨੂੰ ਨੁਕਸਾਨ ਇਸ ਲਈ ਵੀ ਹੈ ਕਿ ਪਾਰਟੀ ਦੀ ਇੰਟਰਨਲ ਡੈਮੋਕ੍ਰੇਸੀ, ਅੰਦਰੂਨੀ ਲੋਕਤੰਤਰ ਨੂੰ ਪੂਰੀ ਤਰ੍ਹਾਂ ਛੋੜ ਦੇ ਦਿੱਤੀ। ਡਿਸਿਪਲਿਨ ਚਾਹੀਦਾ ਹੈ, ਪਰ ਇੰਨਾ ਵੀ ਨਹੀਂ ਚਾਹੀਦਾ ਜਿੰਨਾ ਬੀਜੇਪੀ ਦਾ ਹੈ ਕਿ ਜ਼ੁਬਾਨ ਹੀ ਬੰਦ ਕਰ ਦਿਓ। ਉਹਨਾਂ ਨੇ ਬੀਜੇਪੀ ਦੇ ਉੱਪਰ ਨਿਸ਼ਾਨਾ ਵਿੰਨ੍ਹਿਆ, ਕਿਉਂਕਿ Captan Amrinder Singh ਦੇ ਉਸ ਬਿਆਨ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਖੇਤਰੀ ਪਾਰਟੀਆਂ ਦੇ ਭਾਵੇਂ ਜਿੰਨੇ ਮਰਜ਼ੀ ਸੀਨੀਅਰ ਆਗੂ ਹੋਣ, ਪਰ ਉਹਨਾਂ ਨੂੰ ਪੁੱਛਿਆ ਨਹੀਂ ਜਾਂਦਾ ਟਿਕਟਾਂ ਦੀ ਵੰਡ ਦੇ ਦੌਰਾਨ। ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਵਿੱਚ ਜਿਹੜੀ ਡਿਕਟੇਟਰਸ਼ਿਪ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਲਈ ਲਾਹੇਵੰਦ ਨਹੀਂ, ਨੁਕਸਾਨਦੇਹ ਜਾਂ ਕਹਿ ਲਓ ਖਤਰਨਾਕ ਸਾਬਤ ਹੋਏਗੀ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਪੰਜਾਬ ਅਤੇ ਪੂਰੇ ਦੇਸ਼ ਦੀ ਰਾਜਨੀਤੀ ਵੱਖਰੀ ਹੈ। ਪੰਜਾਬ ਵਿੱਚ ਲੀਡਰ ਨੂੰ ਪਸੰਦ ਕੀਤਾ ਜਾਂਦਾ ਹੈ। ਬਦਕਿਸਮਤੀ ਨਾਲ ਪੰਜਾਬ ਵਿੱਚ ਦੋ ਵੱਡੇ ਲੀਡਰ ਸਨ। ਇੱਥੇ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਯਾਦ ਕੀਤਾ ਹੈ, ਪਰ ਉਹਨਾਂ ਨੇ ਇਹ ਗੱਲ ਕਹੀ ਕਿ ਜਿਵੇਂ ਹੁਣ ਪ੍ਰਕਾਸ਼ ਸਿੰਘ ਬਾਦਲ ਤਾਂ ਨਹੀਂ ਰਹੇ, ਪਰ ਕੈਪਟਨ ਨੇ ਗਲਤ ਰਸਤਾ ਲੈ ਲਿਆ ਹੈ। ਰੰਧਾਵਾ ਨੇ ਕਿਹਾ ਕਿ ਉਸ ਸਮੇਂ ਜੋ Captan Amrinder Singh ਨੇ ਫੈਸਲਾ ਲਿਆ, Captan Amrinder Singh ਦਾ ਇਹ ਫੈਸਲਾ ਗਲਤ ਸੀ। Captan Amrinder Singh ਜਦੋਂ ਵੀ ਬਣੇ, ਉਹਨਾਂ ਨੂੰ Congress ਨੇ ਬਣਾਇਆ। ਜਦੋਂ ਜਦੋਂ ਉਹਨਾਂ ਨੇ Congress ਛੱਡੀ ਹੈ, ਉਹ ਐਮਐਲਏ ਵੀ ਨਹੀਂ ਬਣ ਪਾਏ। ਇੱਥੇ Captan Amrinder Singh ਦੇ ਬਾਰੇ ਦੇ ਵਿੱਚ ਹੋਰ ਵੀ ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ। ਉਹਨਾਂ ਨੇ ਕਿਹਾ ਕਿ Congress high command ਨੇਤਾਵਾਂ ਤੋਂ ਸਲਾਹ ਲੈਂਦਾ ਹੈ, ਜਦੋਂ ਕਿ ਬੀਜੇਪੀ ਦੇ ਵਿੱਚ ਜ਼ਮੀਨੀ ਨੇਤਾਵਾਂ ਦੀ ਰਾਏ ਤੋਂ ਬਿਨਾਂ ਦਿੱਲੀ ਤੋਂ ਫੈਸਲੇ ਆਉਂਦੇ ਹੈ। ਉਹਨਾਂ ਨੂੰ Congress ਤੋਂ ਹਟਾਏ ਜਾਣ ਦਾ ਦਰਦ ਅੱਜ ਵੀ ਹੈ। ਇਹ Sukhjinder Singh Randhawa Captan Amrinder Singh ਬਾਰੇ ਬੋਲ ਰਹੇ ਸਨ, ਪਰ ਉਹਨਾਂ ਨੇ ਕਿਹਾ ਕਿ ਵਾਪਸੀ ਦਾ ਜਿਹੜਾ ਉਹ ਅਜੇ ਤੱਕ ਸਵਾਲ ਨਹੀਂ ਉੱਠਦਾ। ਇਸੇ ਤਰੀਕੇ ਨਾਲ ਉਹਨਾਂ ਨੇ ਕਿਹਾ ਪੰਜਾਬ Congress ਦੇ ਵਿੱਚ 9 ਸੀਐਮ ਅਹੁਦੇ ਦੇ ਦਾਅਵੇਦਾਰ ਹਨ, ਪਰ ਭਵਿੱਖ ਵਿੱਚ ਕਿਸ ਤੇ ਨੰਬਰ ਲੱਗਦਾ ਹੈ, ਇਹ ਤਾਂ ਅਜੇ ਹਾਈ ਕਮਾਂਡ ਦੇ ਹੱਥ ਵਿੱਚ ਹੈ। ਉਹਨਾਂ ਨੇ ਜਿਸ ਤਰੀਕੇ ਦੇ ਨਾਲ Captan Amrinder Singh ਦੀਆਂ ਸਿਫਤਾਂ ਦੇ ਪੁਲ ਬੰਨ੍ਹੇ ਹੈ, ਜਾਂ ਤਾਂ ਉਹ Captan Amrinder Singh ਦੀ ਵਾਪਸੀ ਚਾਹੁੰਦੇ ਹੈ ਦਬਵੇਂ ਸੁਰ ਦੇ ਵਿੱਚ Congress ਦੇ ਵਿੱਚ, ਤੇ ਜਾਂ ਸਿਆਸੀ ਮਾਹਰਾਂ ਦਾ ਇਹ ਕਹਿਣਾ ਹੈ ਕਿ ਜਿਸ ਤਰੀਕੇ ਨਾਲ Congress ਦਾ ਅੰਦਰੂਨੀ ਕਾਟੋ ਕਲੇਸ਼ ਖਤਮ।